ਪਹਿਲਾਂ ਵੀ ਕਿਹਾ ਸੀ ਕਿ ਸਿਕਿਉਰਿਟੀ ਵਾਪਸ ਹੋਣ ਕਰਕੇ ਹੋਇਆ ਸਿਕਿਉਰਿਟੀ ਯਰ ਵਾਪਸ ਲਈ ਮੁੱਖ ਮੰਤਰੀ ਨੇ ਤਾਂ ਨਾਲ ਉਸਦੇ ਬੰਦਿਆਂ ਨੇ ਲੀਕ ਕੀਤੀ ਸਿਕਿਉਰਿਟੀ ਦੀ ਜਿਹੜੀ ਇਨਫੋਰਮੇਸ਼ਨ ਹੈ ਕਿ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਕਾਤਲਾ ਨੇ ਆ ਕੇ ਮਾਰ ਦਿੱਤਾ ਇਹ ਕਿ ਮੂਸੇ ਵਾਲੇ ਦੀ ਮੌਤ ਉਹਦੀ ਕਤਲ ਇਸ ਕਰਕੇ ਹੋਇਆ ਕਿ ਉਹਦੀ ਪੰਜਾਬ ਸਰਕਾਰ ਨੇ ਸਿਕਿਉਰਿਟੀ ਵਾਪਸ ਲੈ ਲਈ ਸੀ ਉਸ ਨੇ ਹੋਮ ਮਿਨਿਸਟਰ ਹੁੰਦੇ ਹੋਏ ਸਿਕਿਉਰਿਟੀ ਵਾਪਸ ਕਰਾਈ ਕਿ ਉਹਦੇ ਬੰਦਿਆਂ ਨੇ ਇਹ ਸਿਕਿਉਰਿਟੀ ਦਾ ਲੀਕ ਕੀਤਾ ਉਹਨਾਂ ਨੂੰ ਇਸ ਪਰਚੇ ਵਿੱਚ ਨਾਮਜ਼ਦ ਕਰਨਾ ਚਾਹੀਦਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਮੂਸੇ ਵਾਲਾ ਸਾਡਾ ਦੋਸਤ ਜਿਹਨੂੰ ਕਤਲ ਹੋਇਆ ਜੀ ਦਾ ਇੱਕ ਸਾਡਾ ਹੀਰੇ ਵਰਗਾ ਨੌਜਵਾਨ ਮੁੰਡਾ ਮਾਰਿਆ ਇਹਨਾਂ ਨੇ ਕਤਲ ਕੀਤਾ ਉਹਦਾ ਉਹਦੇ ਮਾਪੇ ਪਿਛਲੇ 2.5 ਸਾਲਾਂ ਤੋਂ ਇਨਸਾਫ ਦੀ ਮੰਗ ਕਰ ਰਹੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਉਸ ਦਾ ਕਤਲ ਮੈਂ ਪਹਿਲਾਂ ਵੀ ਕਿਹਾ ਸੀ ਕਿ ਸਿਕਿਉਰਟੀ ਵਾਪਸ ਹੋਣ ਕਰਕੇ ਹੋਇਆ ਸਿਕਿਉਰਟੀ ਜਦ ਵਾਪਸ ਲਈ ਮੁੱਖ ਮੰਤਰੀ ਨੇ ਤਾਂ ਨਾਲ ਉਸ ਦੇ ਬੰਦਿਆਂ ਨੇ ਲੀਕ ਕੀਤੀ ਸਿਕਿਉਰਟੀ ਦੀ ਜਿਹੜੀ ਇਨਫੋਰਮੇਸ਼ਨ ਹੈ ਕਿ ਉਹਦੀ ਸਿਕਿਉਰਟੀ ਵਾਪਸ ਲੈ ਲਈ ਕਾਤਲਾ ਨੇ ਆ ਕੇ ਮਾਰ ਦਿੱਤਾ ਇਸ ਲਈ ਅੱਜ ਮੈਂ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਸਭ ਤੋਂ ਵੱਡੇ ਸਰਕਾਰੀ ਵਕੀਲ ਜਿਹਨੂੰ ਐਡਵੋਕੇਟ ਜਨਰਲ ਕਹਿੰਦੇ ਆ ਉਸ ਨੇ ਬਿਆਨ ਦਿੱਤਾ ਹੈ ਕਿ ਮੂਸੇ ਵਾਲੇ ਦੀ ਮੌਤ ਉਹਦੀ ਕਤਲ ਇਸ ਕਰਕੇ ਹੋਇਆ ਕਿ ਉਹਦੀ ਪੰਜਾਬ ਸਰਕਾਰ ਨੇ ਸਿਕਿਉਰਿਟੀ ਵਾਪਸ ਲੈ ਲਈ ਸੀ ਮੈਂ ਮੰਗ ਕਰਦਾ ਕਿ ਜਿਸ ਮੁੱਖ ਮੰਤਰੀ ਨੇ ਕਿ ਜਿਹੜਾ ਹੋਮ ਮਿਨਿਸਟਰ ਵੀ ਹੈ ਉਸ ਨੇ ਹੋਮ ਮਿਨਿਸਟਰ ਹੁੰਦੇ ਹੋਏ ਸਿਕਿਉਰਿਟੀ ਵਾਪਸ ਕਰਾਈ ਕਿ ਉਹਦੇ ਬੰਦਿਆਂ ਨੇ ਸਿਕਿਉਰਿਟੀ ਦਾ ਲੀਕ ਕੀਤਾ ਉਹਨਾਂ ਨੂੰ ਇਸ ਪਰਚੇ ਵਿੱਚ ਨਾਮਜ਼ਦ ਕਰਨਾ ਚਾਹੀਦਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਇਸ ਗੱਲ ਦੀ ਟੋਟਲ ਇਨਵੈਸਟੀਗੇਸ਼ਨ ਹੋਵੇ ਔਰ ਇਹ ਜਿਹੜੇ ਕਾਤਲ ਹੈ ਪੰਜਾਬ ਦਾ ਮੁੱਖ ਮੰਤਰੀ ਔਰ ਉਹਦੇ ਬੰਦੇ ਔਰ ਜਿਹੜੇ ਗੈਂਗਸਟਰਾਂ ਨੇ ਕਾਤਲ ਕੀਤਾ ਇਹਨਾਂ ਦੀ ਕਿਡਨੀ ਮਿਲੀ ਪੁੱਗਤੇ ਇਸ ਕੇਸ ਦੇ ਵਿੱਚ ਉਸ ਨੂੰ ਸਾਹਮਣੇ ਲਿਆਂਦਾ ਜਾਵੇ ਐਸਆਈਟੀ ਇਸ ਗੱਲ ਦੀ ਤਹਿਕੀਕਾਤ ਕਰੇ ਔਰ ਉਹਨਾਂ ਨੂੰ ਨਾਮਜ਼ਦ ਕਰਕੇ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰੇ ਤਾਂ ਕਿ ਜਿਹੜਾ ਉਹਨਾਂ ਦਾ ਪਰਿਵਾਰ ਹੈ ਉਹਦੇ ਮਾਤਾ ਪਿਤਾ ਜਿਹੜੇ ਬਿਲਕ ਦੇ ਫਿਰਦੇ ਆ ਜਿਨ੍ਹਾਂ ਦਾ ਹੀਰੇ ਵਰਗਾ ਪੁੱਤ ਮਾਰਿਆ ਗਿਆ ਪੰਜਾਬ ਦਾ ਇੱਕ ਬਹੁਤ ਹੀ ਵਧੀਆ ਸਿੰਗਰ ਮਾਰਿਆ ਗਿਆ ਇੱਕ ਚੰਗਾ ਕ੍ਰਾਂਤੀਕਾਰੀ ਸੋਚ ਵਾਲਾ ਬੰਦਾ ਮਾਰਿਆ ਗਿਆ ਉਹਦਾ ਜਿਹੜਾ ਇਨਸਾਫ਼ ਮਿਲ ਸਕੇ